ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨੇ ਬਣਾਇਆ ਜੀ ਅਚਾਰ ਗੋਭੀ ਦਾ, ਤੇ ਵਿੱਚ ਔਲੇ ਨੇ ਤੇ ਵਿੱਚ ਮਿਰਚਾਂ ਨੇ। ਲਸਣ ਵੀ ਪਾਉਣੇ ਹੁੰਦੇ ਆ ਵੈਸੇ ਤਾਂ ਤਲ ਕੇ, ਲਸਣ ਬੱਚਿਆਂ ਨੇ ਪਾਉਣ ਨਹੀਂ ਦਿੱਤਾ। ਤੇ ਇਹ ਗਾਜਰਾਂ ਨੇ ਵਿੱਚ, ਹਲੇ ਬਣ ਜਾਣਗੇ। ਕਈ ਦਿਨਾਂ ਦਾ ਸੁਕਾਇਆ ਪਿਆ ਸੀ, ਕੁਛ ਖਰਾਬ ਹੋ ਗਿਆ, ਨਿਕਲ ਗਿਆ ਖਾਸਾ ਸਾਰਾ। ਇੰਨਾ ਸਾਰਾ ਖਰਾਬ ਨਿਕਲ ਗਿਆ। ਵਿੱਚੋਂ ਵਧੀਆ ਵਧੀਆ ਸਾਫ਼ ਸਾਫ਼ ਕੱਢ ਕੇ ਫਿਰ ਅਚਾਰ ਪਾ ਲਿਆ ਆਪਾਂ ਨੇ। ਲਓ ਜੀ, ਗਾਜਰਾਂ ਦਾ ਅਚਾਰ ਵੀ ਬਣ ਗਿਆ। ਪਹਿਲਾਂ ਆਪਾਂ ਤਲ ਤਲ ਕੇ ਉਹ ਕੱਢਿਆ ਥੋੜ੍ਹਾ ਥੋੜ੍ਹਾ ਕਰਕੇ। ਚਲੋ ਹੁਣ ਤੇਲ ਵੀ ਇਹਦੇ ਵਿੱਚ ਥੋੜ੍ਹਾ ਹੀ ਰਹਿ ਗਿਆ। ਆਪਾਂ ਸਾਰਾ ਇਹਦੇ ਵਿੱਚ ਦੁਬਾਰਾ ਦੁਬਾਰਾ ਮਤਲਬ ਕੜਾਹੀ 'ਚ ਪਾ ਕੇ ਫਿਰ ਆਪਾਂ ਇਹਨੂੰ ਲੂਣ ਮਿਰਚ ਪਾਉਣੇ ਆ। ਇਹਦੇ 'ਚ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਚੀਨੀ ਆ, ਚਾਹੇ ਗੁੜ ਪਾ ਲਓ, ਤੁਹਾਡੀ ਮਰਜ਼ੀ ਹੈ। ਤੇ ਨੂਣ, ਹਲਕੀ ਜਿਹੀ ਹਲਦੀ, ਥੋੜ੍ਹੀ ਮਤਲਬ ਘੱਟੇ ਰੱਖੇ, ਜ਼ਿਆਦਾ ਨਹੀਂ ਪਾਉਣੀ। ਤੇ ਮਿਰਚਾਂ ਆਪਣੇ ਹਿਸਾਬ ਨਾਲ। ਆਪਾਂ ਹੁਣ ਇਹਨੂੰ ਕੜਾਹੀ ਵਿੱਚ ਪਾ ਦੇਣਾ ਸਾਰਿਆਂ ਨੂੰ, ਫਿਰ ਥੋੜ੍ਹਾ ਚਿਰ ਸੇਕ ਲਵਾ ਦਾਂਗੇ ਲੂਣ ਮਿਰਚ ਪਾ ਕੇ। ਵਿੱਚ ਲਸਣ ਵੀ ਸਾਬਤ ਲਸਣ ਪਾ ਕੇ ਛਿੱਲ ਕੇ ਉਹ ਵੀ ਪੈ ਜਾਂਦਾ। ਇਸ ਵਾਰੀ ਬੱਚਿਆਂ ਨੇ ਪਾਉਣ ਨਹੀਂ ਦਿੱਤਾ, ਕਹਿੰਦੇ ਸਾਨੂੰ ਸਮੈਲ ਆਉਣ ਲੱਗ ਜਾਂਦੀ ਆ ਵੀ ਕੋਈ ਨਾ ਕੋਈ ਗੱਠੀ ਵਿੱਚ ਕਰੀ ਜਾਂਦੀ ਆ ਜਦ ਖਾਂਦੇ ਆ। ਫਿਰ ਮੈਂ ਕਿਹਾ ਚੱਲ ਛੱਡ, ਲਓ ਜੀ, ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਲੂਣ ਮਿਰਚ ਆਪਾਂ ਨੇ ਪਾ ਤਾ ਵਿੱਚ, ਲੂਣ, ਮਿਰਚ, ਹਲਦੀ, ਥੋੜ੍ਹਾ ਜਿਹਾ ਮਿੱਠਾ ਪਾ ਤਾ, ਚਾਹੇ ਗੁੜ ਪਾ ਲਓ, ਤੁਹਾਡੀ ਮਰਜ਼ੀ ਹੈ। ਥੋੜ੍ਹਾ ਜਿਹਾ ਇਹਨਾਂ ਵਿੱਚ ਆਪਾਂ ਸਿਰਕਾ ਪਾਵਾਂਗੇ ਬਸ, ਮਤਲਬ ਥੋੜ੍ਹਾ ਜਿਹਾ ਕੇ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ।
ਲਓ ਜੀ, ਅਚਾਰ ਬਣ ਗਿਆ ਆਪਣਾ। ਪੰਜ ਛੇ ਮਿੰਟ, ਛੇ ਸੱਤ ਕੁ ਮਿੰਟ ਆਪਾਂ ਨੂੰ ਦੁਬਾਰੇ ਮਤਲਬ ਲੂਣ ਮਿਰਚ ਪਾ ਕੇ ਆਪਾਂ ਨੇ ਝੱਸਤਾ ਇਹ ਸਾਰਾ। ਡੇਢ ਘੰਟਾ ਲੱਗ ਗਿਆ ਜੀ ਇਹਨਾਂ ਨੂੰ। ਡੇਢ ਟੋਕਰੀ ਤੀ ਉਹ ਵੱਡੀ, ਮਤਲਬ ਭੁੰਨ ਕੇ ਇੰਨਾ ਕੁ ਰਹਿ ਗਿਆ। ਫਿਰ ਵੀ ਚਲੋ ਹੋਣਾ ਦੋ ਕਿੱਲੋ ਸਾਰਾ ਤਾਂ, ਦੋ ਢਾਈ ਕਿੱਲੋ ਸਾਰਾ ਫਿਰ ਵੀ ਹੋਣਾ, ਮੁੱਕਦਾ ਨਹੀਂ, ਇੱਕ ਮਹੀਨਾ ਤਾਂ ਚੱਲੇ ਜਾਊਗਾ, ਜ਼ਿਆਦਾ ਨਹੀਂ। ਸੱਚ ਇੱਕ ਜਿੰਮੀਕੰਦ ਰਹਿ ਗਿਆ ਨਾ ਵਿੱਚ ਪਾਉਣ, ਜਿੰਮੀਕੰਦ ਪਾਉਣਾ। ਇਹ ਇਹ ਹੈਗਾ ਜਿੰਮੀਕੰਦ, ਇਹ ਵੀ ਇਹਦੇ ਵਿੱਚ ਅਚਾਰ ਦੇ ਵਿੱਚ ਪਾਉਣਾ। ਇਹ ਉਦੋਂ ਸਬਜ਼ੀ ਬਣਾਈ ਸੀ, ਮੈਂ ਰੱਖਤਾ ਸੀਗਾ, ਮੈਂ ਜਿੱਦਣ ਅਚਾਰ ਪਾਉਂਗੀ, ਮੇਰਾ ਟਾਈਮ ਨਹੀਂ ਲੱਗਿਆ। ਚਲੋ ਇਹ ਵੀ ਇਹਨਾਂ ਨੂੰ ਵਿੱਚ ਪਾਉਂਦੇ ਆਪਾਂ। ਚੰਗੀ ਤਰ੍ਹਾਂ ਆਪਾਂ ਨੂੰ ਵਿੱਚ ਰਲਾ ਦਿੰਦੇ, ਥੋੜ੍ਹਾ ਸੇਕ ਲੱਗ ਜਾਵੇ ਇਹਨੂੰ ਵਿੱਚ। ਇਹ ਹੋ ਗਿਆ ਤਿਆਰ ਆਪਣਾ ਅਚਾਰ। ਜੇ ਵੀਡੀਓ ਵਧੀਆ ਲੱਗੀ ਜੀ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਸਾਰੇ ਮੇਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Thank you ਜੀ।